ਸਿੱਖ ਇਤਿਹਾਸ ਵਿੱਚ ਬਹੁਤ ਹੀ ਵੱਡਾ ਸਥਾਨ ਹੈ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਮੁਬਾਰਕ ਸਥਾਨ ਗੁਰਦੁਆਰਾ ਰਕਾਬ ਗੰਜ ਸਾਹਿਬ ਦਿੱਲੀ ਅਸੀਂ ਆਪਣੇ ਪਰਿਵਾਰ ਦੇ ਨਾਲ ਇੱਥੇ ਨਤਮਸਤਕ ਹੋਣ ਆਏ ਹਾਂ ਇਸ ਮੁਬਾਰਕ ਸਥਾਨ ਤੇ ਦਰਸ਼ਨ ਕਰਕੇ ਮਨ ਤਨ ਰੂਹ ਖੁਸ਼ ਹੋ ਜਾਂਦੀ ਹੈ ਵਾਹਿਗੁਰੂ ਮੇਰ ਕਰੇ ਵਾਹਿਗੁਰੂ ਰਹਿਮਤ ਕਰਨ ਤੇ ਕਿਉਂਕਿ ਤੁਸੀਂ ਸਭ ਜਾਣਦੇ ਹੋ ਕਿ ਇਸ ਸਥਾਨ ਦਾ ਸੰਬੰਧ ਸਿੱਖ ਇਤਿਹਾਸ ਦੇ ਨਾਲ ਧੰਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਅਤੇ ਬਹੁਤ ਹੀ ਮਾਨਯੋਗ ਸ਼ਖਸੀਅਤ ਭਾਈ ਲੱਖੀ ਸ਼ਾ ਵੰਜਾਰਾ ਜੀ ਜਿਨ੍ਹਾਂ ਦੀ ਯਾਦ ਵਿੱਚ ਇੱਥੇ ਇੱਕ ਹਾਲ ਵੀ ਬਣਿਆ ਹੋਇਆ ਉਹਨਾਂ ਦੇ ਪਰਿਵਾਰ ਦੇ ਨਾਲ ਬਹੁਤ ਵੱਡੀ ਫੇਨ ਸੀ ਇਸ ਮੁਬਾਰਕ ਸਥਾਨ ਤੇ ਕਿਉਂਕਿ ਇਸ ਮੁਬਾਰਕ ਸਥਾਨ ਤੇ ਤਾਂਤਨ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਜਿਹੜਾ ਧੜ ਸੀ ਉਹਨਾਂ ਦਾ ਸਸਕਾਰ ਕੀਤਾ ਗਿਆ ਹੈ ਅਗਨੀ ਭੇਟ ਕੀਤੀ ਗਈ ਸੀ ਇਹ ਘਰ ਇਹ ਸਥਾਨ ਭਾਈ ਲੱਖੀ ਸ਼ਾ ਵੰਜਾਰਾ ਜੀ ਦਾ ਘਰ ਸੀ ਕਿੰਨਾ ਪਿਆਰ ਸੀ ਭਾਈ ਲੱਖੀਸ਼ਾ ਵੰਜਾਰਾ ਜੀ ਨੂੰ ਕਿ ਜਿਨ੍ਹਾਂ ਨੇ ਆਪਣੇ ਘਰ ਵਿੱਚ ਹੀ ਗੁਰੂ ਮਹਾਰਾਜ ਜੀ ਦੇ ਸਰੀਰ ਨੂੰ ਲਿਆ ਕੇ ਅਗਨੀ ਭੇਂਟ ਕਰ ਦਿੱਤੀ ਕਿਉਂਕਿ ਉਦੋਂ ਹਾਲਾਤ ਕੁਛ ਐਵੇਂ ਦੇ ਸਨ ਕਿ ਉਦੋਂ ਕੁਛ ਵੀ ਗੱਲ ਕਹਿਣੀ ਹੈ ਜੇ ਇਤਿਹਾਸ ਦੇ ਪੰਨਿਆਂ ਤੋਂ ਬਾਹਰ ਵੀ ਹੋਵੇ ਗਿਆ ਆਪਾਂ ਅੱਗੇ ਜਾ ਕੇ ਗੱਲ ਕਰਦੇ ਹਾਂ ਫਿਲਹਾਲ ਆਪਾਂ ਇੰਨੀ ਗੱਲ ਕਰਦੇ ਆ ਕਿ ਭਾਈ ਲੱਖੀਸ਼ਾ ਵੰਜਾਰਾ ਜੀ ਬਹੁਤ ਵੱਡੇ ਸਿੱਖ ਸਨ ਸਿੱਖ ਧਰਮ ਨਾਲ ਉਹਨਾਂ ਦਾ ਬਹੁਤ ਪਿਆਰ ਸੀ ਅਤੇ ਉਹਨਾਂ ਦਾ ਸਬੰਧ ਜਿਹੜਾ ਭਾਈ ਮਨੀ ਸਿੰਘ ਜੀ ਹੁਣਾਂ ਦੇ ਨਾਲ ਵੀ ਸੀ ਕਿਉਂਕਿ ਉਹਨਾਂ ਦੇ ਪਰਿਵਾਰਕ ਰਿਸ਼ਤੇ ਸਨ ਭਾਈ ਮਨੀ ਸਿੰਘ ਜੀ ਉਹਨਾਂ ਜੀ ਦੇ ਨਾਲ ਵੀ ਅੱਜ ਇਸ ਸਥਾਨ ਤੇ ਦੂਰੋਂ ਦੂਰੋਂ ਸੰਗਤਾਂ ਨਤਮਸਤਕ ਹੋਣ ਆਉਂਦੀਆਂ ਨੇ ਅਸੀਂ ਵੀ ਆਏ ਹਾਂ ਆਪਣੇ ਪਰਿਵਾਰ ਦੇ ਨਾਲ ਇਸ ਮੁਬਾਰਕ ਸਥਾਨ ਤੇ ਨਤਮਸਤਕ ਹੋਣ ਸਾਨੂੰ ਬਹੁਤ ਚੰਗਾ ਲੱਗਾ ਵਾਹਿਗੁਰੂ ਰਹਿਮਤਾਂ ਕਰਨ ਵਾਹਿਗੁਰੂ ਦਇਆ ਕਰਨ ਕਿਰਪਾ ਕਰਨ ਕਿਉਂਕਿ ਉਸ ਸਮੇਂ ਦੀ ਹਕੂਮਤ ਨੇ ਧੰਤਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਅਤੇ ਭਾਈ ਸਤੀਦਾਸ ਪਾਈ ਮਤੀਦਾਸ ਤੇ ਭਾਈ ਧਿਆਲਾ ਜੀ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਸੀ ਵੱਖ-ਵੱਖ ਤਸੀਹੇ ਦੇ ਕੇ ਪਰ ਇੱਕ ਗੱਲ ਜ਼ਰੂਰ ਹੁੰਦੀ ਆ ਕਿ ਉਦੋਂ ਪਹਾੜੀ ਰਾਜਿਆਂ ਨੇ ਕਿਉਂ ਨਾ ਮੁਗਲਾਂ ਦੇ ਨਾਲ ਜੰਗ ਲੜੀ ਉਦੋਂ ਕਿਉਂ ਨਾ ਪਹਾੜੀ ਰਾਜਿਆਂ ਨੇ ਜਿਹੜਾ ਹੀ Hindu ਧਰਮ ਦੀ ਰੱਖਿਆ ਕਰਨ ਦੀ ਹਿਥਿਆਰ ਨਾ ਚੁੱਕੀ ਦੁੱਖ ਤਾਂ ਇਸ ਗੱਲ ਦਾ ਨਾ ਕਿ ਜੇ ਉਹਨਾਂ ਹਿਥਿਆਰ ਚੁੱਕੇ ਵੀ ਤਾਂ ਧੰਤਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨਾਲ 14 ਲੜਾਈਆਂ ਲੜਨ ਲਈ ਹੀ ਚੁੱਕੇ 14 ਲੜਾਈਆਂ ਜਿਹੜੀ ਪਹਾੜੀ ਰਾਜਿਆਂ ਨੇ ਹੀ ਹਿੰਦੂ ਪਹਾੜੀ ਰਾਜੇ ਨੇ ਸਿੱਖ ਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਨਾਲ ਹੀ ਸ਼ੁਰੂ ਕਰ ਦਿੱਤੀਆਂ ਸਾਨੂੰ ਜਿਵੇਂ ਪਹਿਲੀ ਚੰਗ ਪੰਗਾਣੀ ਦੀ ਜੰਗ ਸੀ ਲੇਕਿਨ ਪੰਗਾਣੀ ਦੀ ਜੰਗ ਵਿੱਚ ਤੁਸੀਂ ਸਭ ਜਾਣਦੇ ਹੋ ਕਿ ਸਾਡੇ ਸਤਕਾਰਯੋਗ ਸਾਈਂ ਮੀਆਂ ਸਾਈਂ ਸਾਈਂ ਸੱਜਦ ਬਦਰੂਦੀਨ ਸ਼ਾਹ ਜੀ ਉਹਨਾਂ ਨੇ ਜੋ ਇਸਲਾਮਧਰਮ ਦੇ ਸਨ ਉਹਨਾਂ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਨਾਲ ਸਹਿਯੋਗ ਕੀਤਾ ਸੀ ਲੇਕਿਨ ਹਿੰਦੂ ਰਾਜਿਆਂ ਨੇ ਤੇ ਗੁਰੂ ਸਾਹਿਬ ਜੀ ਨਾਲ ਜੰਗ ਸ਼ੁਰੂ ਕਰ ਦਿੱਤੀ ਜਿਸ ਦੀ ਅਗਵਾਈ ਬਲਾਸ਼ਪੁਰ ਦਾ ਰਾਜਾ ਭੀਮਚੰਦ ਕਰਦਾ ਸੀ ਕਿ ਅਸੀਂ ਉਸ ਬਲਾਸ਼ਪੁਰ ਦੇ ਰਾਜੇ ਭੀਮਚੰਦ ਨੂੰ ਲਾਂ ਤਾਂ ਵੀ ਪਾਉਨੇ ਆ ਇਸ ਸਥਾਨ ਦੇ ਉੱਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਧੜ ਨੂੰ ਲਿਆ ਕੇ ਸਤਕਾਰਯੋਗ ਭਾਈ ਲੱਖੀਸ਼ਾ ਵੰਜਾਰਾ ਜੀ ਹੁਣਾਂ ਨੇ ਅਗਨੀ ਭੇਟ ਕਰਕੇ ਬਹੁਤ ਵੱਡੀ ਸੇਵਾ ਜਿਹੜੀ ਖੱਟੀ ਸੀ ਅੱਜ ਇਹ ਸਥਾਨ ਪੂਜਣਯੋਗ ਹੋ ਗਿਆ ਸਤਕਾਰਯੋਗ ਹੋ ਗਿਆ ਆਪ ਅੱਗੇ ਜਾ ਕੇ ਦਰਸ਼ਨ ਵੀ ਕਰਦੇ ਹਾਂ ਇਸ ਮੁਬਾਰਕ ਸਥਾਨ ਤੇ ਰਕਾਬਗੰਦ ਸਾਹਿਬ ਤੇ ਸਿੱਖ ਇਤਿਹਾਸ ਨੂੰ ਬੜੇ ਹੀ ਵਧੀਆ ਤਰੀਕੇ ਨਾਲ ਲਿਖਿਆ ਵੀ ਗਿਆ ਹੈ ਤੇ ਬਹੁਤ ਹੀ ਸ਼ਾਨਦਾਰ ਗੁਰਦੁਆਰਾ ਸਾਹਿਬ ਦੀ ਸ਼ੌਭਤਿਆ ਸੰਗਤਾਂ ਦੇ ਦਰਸ਼ਨ ਕਰਨ ਦੇ ਲਈ ਇਸ ਮੁਬਾਰਕ ਸਥਾਨ ਤੇ ਹਰ ਇੱਕ ਦੇ ਦਰਸ਼ਨ ਕਰਕੇ ਮਾਨ ਦੀ ਇਸ਼ਾ ਪੂਰੀ ਹੋ ਜਾਂਦੀ ਹੈ ਵਾਹਿਗੁਰੂ ਮੇਰ ਕਰਨ ਸਾਰਿਆਂ ਦੀਆਂ ਮਾਨ ਦੀਆਂ ਇਸ਼ਾ ਪੂਰੀਆਂ ਹੋਣ ਸੰਗਤਾਂ ਆਪਣੇ ਪੈਰ ਚਰਨ ਧੋਕੇ ਗੁਰੂ ਮਹਾਰਾਜ ਜੀ ਦੇ ਮੁਬਾਰਕ ਸਥਾਨਾਂ ਨੂੰ ਦਰਸ਼ਨ ਕਰਨ ਵਾਦੀਆਂ ਨੇ 1675 ਨੂੰ ਤਾਂ ਤਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਰੀਰ ਦਾ ਇਸ ਸਥਾਨ ਤੇ ਅਗਨੀ ਪੇਟ ਕਰ ਦਿੱਤਾ ਗਿਆ ਸੀ ਗੁਰਦੁਆਰਾ ਰਕਾਬਗੰਜ ਸਾਹਿਬ ਇਹ ਮੁਬਾਰਕ ਸਥਾਨ ਸਿੱਖ ਇਤਿਹਾਸ ਵਿੱਚ ਬਹੁਤ ਪੂਜਨਯੋਗ ਤੇ ਸਤਕਾਰਯੋਗ ਸਥਾਨ ਹੈ ਦਿੱਲੀ ਦੇ ਵਿੱਚ ਸਭ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਤਿਗੁਰਾਂ ਦੇ ਦਰਸ਼ਨ ਦੇ ਲਈ ਸ਼ਿਸ਼ੂ ਬਤ ਨੇ ਗੁਰਦਰਾ ਸਾਹਿਬ ਚੀਤਾ ਅੰਦਰ ਦਾ ਦ੍ਰਿਸ਼ ਬਹੁਤ ਹੀ ਸ਼ਾਨਦਾਰ ਗੁਰਦਰਾ ਸਾਹਿਬ ਨੂੰ ਸੁਮੱਲਿਆ ਗਿਆ ਸਜਾਇਆ ਗਿਆ ਹੈ ਤਾਂ ਸਭ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਤਿਗੁਰਾਂ ਦੇ ਦਰਸ਼ਨ ਦੇ ਲਈ ਸ਼ਿਸ਼ੂ ਬਤ ਦੇ ਗੁਰੂ ਜੀ ਦੀਆਂ ਖਾਲਸੇ ਦੀ ਕਮਰੇ ਨੀਲੇ ਰੰਗ ਦੇ ਅੰਦਰ ਸਜਾਈਆਂ ਹੋਈਆਂ ਨੇ ਇਸ ਮੁਬਾਰਕ ਸਥਾਨ ਤੇ ਪੰਤਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਹੀਦ ਦਾ ਸਸਕਾਫ਼ ਕਰਨ ਤੋਂ ਬਾਅਦ ਉਹਨਾਂ ਦੇ ਅੰਗ ਸਨ ਜਿਹੜੇ ਉਹਨਾਂ ਕੋਲੇ ਕੀ ਤਿਸ਼ਮਾਨ ਨਾਮ ਕੋ ਸਬਿਤ ਕਰ ਦਿੱਤਾ ਸੀ ਭਾਈ ਲੱਖੀ ਸ਼ਾ ਬੰਜਾਰਾ ਜੀ ਉਹਨਾਂ ਨੇ ਆਪਣੇ ਘਰ ਦੇ ਵਿੱਚ ਬਹੁਤ ਸਾਰੇ ਸਿੱਖ ਜਾਣਦੇ ਨੇ ਕਿ ਇਸ ਸਥਾਨ ਦੀ ਖੋਜ ਜਿਹੜੀ ਸੀ ਬਾਬਾ ਬਗੇਲ ਸਿੰਘ ਜੀ ਜੋ ਸਿੱਖ ਮਿਸਲਾਂ ਦੇ ਪ੍ਰਧਾਨ ਰਾਇਤ ਹਨ ਕਹਿ ਦਈਏ ਇਸ ਇਲਾਕੇ ਵਿੱਚ ਉਹਨਾਂ ਦਾ ਰਾਜ ਸੀ ਉਹਨਾਂ ਨੇ ਫਿਰ ਜੋ ਦਿੱਲੀ ਤੇ ਕਬਜ਼ਾ ਕੀਤਾ 1783 ਨੂੰ ਤਾਂ ਫਿਰ ਉਹਨਾਂ ਨੇ ਨਿਸ਼ਾਨਦੇਹੀ ਕੀਤੀ ਨਿਸ਼ਾਨਦੇਹੀ ਕਰਕੇ ਇਹ ਮੁਬਾਰਕ ਸਥਾਨਾਂ ਨੂੰ ਜਿਹੜਾ ਸੀ ਸਿੱਖ ਕੌਮ ਨੂੰ ਦੇਣ ਦਿੱਤੀ ਮੈਂ ਸਮਝਦਾ ਕਿ ਇਹ ਬਹੁਤ ਵੱਡੀ ਗੱਲ ਆ ਬਾਬਾ ਬਘੇਲ ਸਿੰਘ ਜੀ ਉਹਨਾਂ ਦੀ ਮੈਂ ਉਹਨਾਂ ਦੀ ਇਸ ਵੱਡੀ ਕੁਰਬਾਨੀ ਨੂੰ ਬਾਬਾ ਬਘੇਲ ਸਿੰਘ ਜੀ ਉਹਨਾਂ ਨੂੰ ਮੇਜਦਾ ਕਰਦਾ ਹਾਂ ਕਿ ਉਹਨਾਂ ਦੀ ਬਦੌਲਤ ਸਰਦਾਰ ਜਸਾ ਸਿੰਘ ਰਾਮਗੜੀਆ ਜੀ ਸਰਦਾਰ ਅਤੇ ਜਸਾ ਸਿੰਘ ਰਾਮ ਗੜੀਆ ਜਸਾ ਸਿੰਘ ਆਲੂਵਾਲੀਆ ਜੀ ਸਰਦਾਰ ਮਹਾ ਸਿੰਘ ਜੀ ਉਹਨਾਂ ਦੀ ਬਦੌਲਤ ਸਾਨੂੰ ਇਹ ਸਥਾਨ ਮਿਲੇ ਕਿਉਂਕਿ ਸਿੱਖਾਂ ਨੇ ਫਿਰ ਦਿੱਲੀ ਤੇ ਕਬਜ਼ਾ ਕੀਤਾ ਦਿੱਲੀ ਤੋਂ ਟੈਕਸ ਲੈ ਲੈਂਦੇ ਰਹੇ ਸਰਦਾਰ ਜਸਾ ਸਿੰਘ ਆਲੂਵਾਲੀਆ ਜੀ ਜਿਹੜੇ ਸੀ ਦਿੱਲੀ ਦੇ ਲਾਲ ਕਿਲੇ ਦੇ ਵਿੱਚ ਬੈਠੇ ਰਾਜ ਗੱਦੀ ਤੇ ਬੈਠੇ ਲਗਭਗ 11-12 ਮਹੀਨੇ ਉਹਨਾਂ ਨੇ ਤਾਂ ਇਹ ਸਰਕਾਰ ਤੋਂ ਟੈਕਸ ਲਿਆ ਤੁਸੀਂ ਸਭ ਜਾਣਦੇ ਹੋ ਕਿ ਜਿੱਤੇ 30 ਹਜ਼ਾਰੀ ਬੋਲਦੇ ਨੇ 30 ਹਜ਼ਾਰੀ ਵਿੱਚ 23 ਹਜ਼ਾਰ ਸਿੰਘ ਬਾਬਾ ਬਘੇਲ ਸਿੰਘ ਉਹਨਾਂ ਹੀ ਰੁਕੇ ਸਨ ਆਪਣੇ ਘੋੜੇ ਰੁਕੇ ਸਿੱਖ ਸਿੰਘ ਰੁਕੇ ਸਨ ਉਹਦਾ ਨਾਂ 30 ਹਜ਼ਾਰੀ ਪੈ ਗਿਆ ਇਸੇ ਤਰ੍ਹਾਂ ਹੀ ਮੋਰੀ ਗੇਟ ਜਿਸ ਮੋਰੀ ਗੇੜ ਨੂੰ ਸਿੰਘਾਂ ਨੇ ਗੋਲੇ ਨਾਲ ਡਾ ਕੇ ਉਥੇ ਮੋਰੀ ਕਰ ਦਿੱਤੀ ਤੇ ਬਾਅਦ ਵਿੱਚ ਉਹ ਮੋਰੀ ਗੇਟ ਦੇ ਨਾਲ ਪ੍ਰਸਿੱਧ ਹੋ ਗਿਆ ਇਹ ਸਿੱਖਾਂ ਦੀ ਬਹੁਤ ਵੱਡੀ ਦੀਨ ਆ ਸਿੱਖ ਸਮਾਜ ਦੀ ਮੈਂ ਆਸ ਕਰਦਾ ਮੇਰੇ ਸੱਜਣ ਜਦੋਂ ਵੀ ਇਸ ਸਥਾਨ ਤੇ ਆਉਂਦੇ ਨੇ ਆਪਣੇ ਇਤਿਹਾਸ ਨੂੰ ਜ਼ਰੂਰ ਯਾਦ ਕਰਿਆ ਕਰਨ ਕਿ ਅਸਲ ਕਹਾਣੀ ਕੀ ਸੀ ਤੇ ਕਿੱਥੋਂ ਸ਼ੁਰੂ ਹੋਈ ਏ ਭਾਈ ਲੱਖੀਸ਼ਾ ਵੰਜਾਰਾ ਜੀ ਉਹਨਾਂ ਦੀ ਬਹੁਤ ਵੱਡੀ ਦੇਣ ਆ ਕਿਉਂਕਿ ਭਾਈ ਲੱਖੀਸ਼ਾ ਵੰਜਾਰਾ ਜੀ ਵੀ ਸਿੱਖ ਸਨ ਬਣ ਚੁੱਕੇ ਸਨ ਇਸ ਕਰਕੇ ਉਹਨਾਂ ਦਾ ਗੁਰੂ ਤੇਗ ਬਹਾਦਰ ਸਾਹਿਬ ਜੀ ਨਾਲ ਬਹੁਤ ਪਿਆਰ ਸੀ ਤੇ ਇਹ ਜਿਹੜੀਆਂ ਚੀਜ਼ਾਂ ਨੇ ਸਾਨੂੰ ਆਪਣੇ ਇਤਿਹਾਸ ਦੇ ਪੰਨਿਆਂ 'ਚੋਂ ਵੇਖਣ ਨੂੰ ਮਿਲਦੀਆਂ ਨਹੀਂ ਜਿਹੜੇ-ਜਿਹੜੇ ਮੇਰੇ ਵੀਰ ਵੀ ਇਸ ਇਲਾਕੇ ਵਿੱਚ ਰਹਿੰਦੇ ਨੇ ਮੈਂ ਦੋਵੇਂ ਹੱਥ ਜੋੜ ਕੇ ਉਹਨਾਂ ਨੂੰ ਸਤਿ ਸ੍ਰੀ ਅਕਾਲ ਬੋਲਦਾ ਹਾਂ ਤੇ ਅਰਦਾਸ ਬੇਨਤੀ ਕਰਦਾ ਹਾਂ ਸਾਰੇ ਰੱਬ ਉਹਨਾਂ ਤੇ ਮਿਹਰ ਰੱਖੇ ਖੁਸ਼ ਰਹਿਣ ਮੈਂ ਆਇਆ ਜੀ ਦਰਸ਼ਨ ਕਰਨ ਆਪਣੇ ਪਰਿਵਾਰ ਨਾਲ ਲੇਕਿਨ ਟਾਈਮ ਥੋੜਾ ਹੋਣ ਕਰਕੇ ਮੈਂ ਜਲਦੀ ਹੀ ਵਾਪਸ ਚਲਾ ਜਾਵਾਂਗਾ ਫਿਰ ਕਿਤੇ ਮੌਕਾ ਮਿਲੇ ਤਾਂ ਜ਼ਰੂਰ ਦਰਸ਼ਨ ਕਰਨ ਆਵਾਂਗਾ ਵਾਹਿਗੁਰੂ ਮਿਹਰ ਕਰਨ ਤੁਹਾਡੇ ਸਾਰਿਆਂ ਤੇ ਤੇ ਸਿੱਖ ਆਪਣੇ ਇਤਿਹਾਸ ਨਾਲ ਜੁੜੇ ਰਹਿਣ ਇਹ ਬਹੁਤ ਹੀ ਵੱਡੀ ਗੱਲ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ